चंद ਸਕਿੰਟਾਂ ਵਿੱਚ ਟੀਚਰਜ਼ ਦੀ ਕੰਪਲੇਂਟ ਆ ਰਹੀ ਹੈ ਪ੍ਰਿੰਸੀਪਲ ਦੇ ਘਰ ਆ ਰਿਹਾ ਹੈ ਕਿ ਸਾਡੇ ਬਹੁਤ ਬੱਚੇ ਐਬਸੈਂਟ ਨੇ ਕਾਰਨ ਕੀ ਹੈ ਕਿ ਉਹ ਜਦੋਂ ਕਲਾਸ 'ਚ ਜਾ ਕੇ ਬੈਠਦੇ ਹੈ ਇੱਕ ਦੂਸਰੇ ਤੋਂ ਹੀ ਹੋਈ ਜਾਂਦਾ ਹੈ ਟੈਸਟ ਦੇ ਲੋਡ ਤਾਂ ਨਹੀਂ ਪੈਂਦੀ ਵੈਸੇ ਤਾਂ ਸਾਡਾ ਕਲੀਨिकल ਐਕਸਪੀਰੀਅੰਸ ਇੰਨਾ ਹੋ ਜਾਂਦਾ ਹੈ ਜਦੋਂ ਮਰੀਜ਼ ਨੇੜੇ ਆ ਕੋਈ ਖਾਂਸੀ ਕਰ ਰਿਹਾ ਹੈ ਉਸ ਤੋਂ ਹੋ ਜਾਏਗਾ ਜੇ ਖਾਂਸੀ ਕਰਕੇ ਕਿਸੇ ਦੇ ਤੋਂ ਜਿਹੜੇ ਅੰਦਰੋਂ ਛਿੱਟੇ ਹੋਵੇ ਪਾਣੀ ਆਉਂਦਾ ਜਾਂ ਪੱਕੇ ਤੋਂ ਜਾਂ ਗਲੇ ਤੋਂ ਤੋਂ ਕਿਸੇ ਚੀਜ਼ ਦੇ ਤੋਂ ਪੈ ਗਿਆ ਉਸੇ ਚੀਜ਼ ਨੂੰ ਤੁਸੀਂ ਹੱਥ ਲਾਣਿਆ ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੈਰੀ ਫਰੀਦਕੋਟ ਦੇ ਵਿੱਚ ਇਸ ਵੇਲੇ ਇੱਕ ਵਾਇਰਲ ਬੁਖਾਰ ਦਾ ਹਮਲਾ ਹੋ ਚੁੱਕਿਆ ਹੈ ਸ਼ਹਿਰ ਤੇ ਤੇ ਕਾਫੀ ਵੱਡੀ ਤਦਾਦ ਦੇ ਵਿੱਚ ਫਰੀਦਕੋਟ ਸ਼ਹਿਰ ਦੇ ਨਾਲ-ਨਾਲ ਆਸ-ਪਾਸੇ ਦੇ ਪਿੰਡਾਂ ਤੋਂ ਲੋਕ ਇਸ ਦੀ ਗ੍ਰਿਫਤ ਵਿੱਚ ਆ ਰਹੇ ਆ ਪੀੜਤ ਹੋ ਰਹੇ ਆ ਲਗਭਗ ਹਰ ਘਰ ਦੇ ਵਿੱਚ ਇਸ ਵੇਲੇ ਇਸ ਵਾਇਰਲ ਬੁਖਾਰ ਦਾ ਪੀੜਤ ਮਰੀਜ਼ ਪਿਆ ਹੈ ਤੇ ਉਸ ਨੂੰ ਤੇਜ਼ ਬੁਖਾਰ ਦੇ ਨਾਲ-ਨਾਲ ਖੰਘ ਜ਼ੁਕਾਮ ਛਾਤੀ ਜਾਮ ਤੇ ਹੋਰ ਕਈ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਵਾਇਰਲ ਦੇ ਵਿੱਚ ਹੁੰਦੀਆਂ ਉਹ ਲੱਗੀਆਂ ਹੋਈਆਂ ਇਸ ਸੰਬੰਧੀ ਜਦੋਂ ਪਤਾ ਕਰਨ ਦੇ ਲਈ ਡਾਕਟਰ ਬਰਾੜ ਆ ਜਿਹੜੇ ਫਰੀਦਕੋਟ ਦੇ ਐਸਸ ਬਰਾੜ ਆ ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ ਉਹਨਾਂ ਦੇ ਹਸਪਤਾਲ ਦੇ ਵਿੱਚ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਇਸ ਵੇਲੇ ਸਿਰਫ ਕੋਈ ਨਹੀਂ ਬਾਕੀ ਵੀ ਜਿੰਨੇ ਮੈਡੀਸਨ ਨਾਲ ਸੰਬੰਧਿਤ ਡਾਕਟਰ ਆ ਉਹਨਾਂ ਕੋਲੇ ਜਿੰਨੀ ਵੀ ਓਪੀਡੀ ਹੁੰਦੀ ਆ ਉਹਦੇ ਵਿੱਚ ਅੱਧੀ ਤੋਂ ਵੱਧ ਜਿਹੜੀ ਓਪੀਡੀ ਆ ਮਰੀਜ਼ ਆ ਉਹ ਇਸੇ ਬੁਖਾਰ ਦੇ ਪੀੜਤਾ ਉਹਨਾਂ ਨੇ ਇਸ ਬੁਖਾਰ ਤੋਂ ਕਿਵੇਂ ਬਚਣਾ ਇਹਦਾ ਪਰਹੇਜ਼ ਕਿਵੇਂ ਕਰਨਾ ਇਸੇ ਲੱਛਣ ਕੀ ਆ ਤੇ ਠੀਕ ਕਿੰਨੇ ਚਿਰ ਚਿਰ ਹੁੰਦਾ ਸਾਰਾ ਕੁਝ ਦੱਸਿਆ ਆਓ ਉਹਨਾਂ ਤੋਂ ਪੁੱਛਦੇ ਵੀ ਆਂ ਤੇ ਗੱਲਬਾਤ ਵੀ ਕਰਦੇ ਆਂ ਤੇ ਤੁਹਾਨੂੰ ਸੁਣਾਉਣੇ ਵੀ ਆ ਕਿ ਇਸ ਬੁਖਾਰ ਤੋਂ ਬਚਣਾ ਕਿਵੇਂ ਆ ਤੇ ਇਸ ਦਾ ਇਲਾਜ ਕੀ ਆ ਤੇ ਕਿੰਨੇ ਦਿਨ ਬਾਅਦ ਇਹ ਠੀਕ ਹੋ ਜਾਂਦਾ ਇਹ ਵਾਇਰਲ ਫੀਵਰ ਹਾਲੇ ਕੁ ਕਾਫੀ ਜ਼ਿਆਦਾ ਚੱਲ ਰਿਹਾ ਹੈ ਸਾਰੇ ਸ਼ਹਿਰ ਦੇ ਵਿੱਚ ਹੀ ਆਸੇ ਪਾਸੇ ਦੇ ਪਿੰਡਾਂ ਦੇ ਵਿੱਚ ਵੀ ਇਹ ਸਾਰੇ ਕਿਸਮ ਦੇ ਮਰੀਜ਼ ਆਉਂਦੇ ਨੇ ਤੇ ਜਿਹੜੇ ਡਾਕਟਰ ਅਸੀਂ ਪ੍ਰੈਕਟਿਸ ਕਰ ਰਹੇ ਹਾਂ ਦੇਖਿਆ ਅਸੀਂ ਕਿ ਤਕਰੀਬਨ ਸਾਰੇ ਜਿੰਨੇ ਮਰੀਜ਼ ਸਾਰੇ ਦਿਨ ਚ ਦੇਖਦੇ ਹਾਂ ਅਸੀਂ ਉਹਨਾਂ ਚੋਂ ਔਧੇ ਮਰੀਜ਼ ਦੇ ਕਰੀਬ ਇਹ ਵਾਇਰਲ ਫੀਵਰ ਵਾਲੇ ਆ ਰਹੇ ਨੇ ਜਿੱਥੋਂ ਤੱਕ ਇਹਨਾਂ ਦੀਆਂ ਨਿਸ਼ਾਨੀਆਂ ਦਾ ਸਵਾਲ ਹੈ ਉਹ ਇਹ ਕਿ ਇਹਦੇ ਵਿੱਚ ਬੁਖਾਰ ਬਹੁਤ ਤੇਜ਼ ਹੁੰਦਾ ਹੈ ਖਾਂਸੀ ਜ਼ੁਕਾਮ ਨੱਕ ਬੰਦ ਹੋ ਗਿਆ ਕਿਸੇ ਦਾ ਪਾਣੀ ਆਉਂਦਾ ਹੈ ਮੱਥਾ ਦੁਖਦਾ ਹੈ ਖਾਂਸੀ ਬਹੁਤ ਆਉਂਦੀ ਹੈ ਤੇ ਇਹ ਸਾਰੇ ਜਿਹੜੇ ਨਿਸ਼ਾਨੀਆਂ ਹੈਗੀਆਂ ਇਹ ਜਿਹੜਾ ਵਾਇਰਲ ਫੀਵਰ ਚੱਲਿਆ ਆ ਅੱਜ ਕੱਲ ਇਹ ਨਿਸ਼ਾਨੀਆਂ ਕਰਕੇ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਵਾਇਰਲ ਫੀਵਰ ਹੈ ਇਹ ਲੋੜ ਪਵੇ ਤਾਂ ਟੈਸਟ ਕਰਾ ਲੈਣੇ ਅੱਗੇ-ਤੱਗੇ ਵੀ ਹੁੰਦਾ ਹੈ ਹਰ ਇੱਕ ਦੂਜੇ ਤੋਂ ਬਹੁਤ ਜਲਦੀ ਹੁੰਦਾ ਹੈ ਜਾਂ ਕਿਸੇ ਖਾਸ ਕਰਕੇ ਦੇਖੋ ਜਦੋਂ ਮਰੀਜ਼ ਨੇੜੇ ਹੈ ਕੋਈ ਖਾਂਸੀ ਕਰ ਰਿਹਾ ਹੈ ਉਸ ਤੋਂ ਹੋ ਜਾਏਗਾ ਇਆ ਖਾਂਸੀ ਕਰਕੇ ਕਿਸੇ ਦੇ ਤੋਂ ਜਿਹੜੇ ਅੰਦਰੋਂ ਛਿੱਟੇ ਹੋ ਕੇ ਪਾਣੀ ਆਉਂਦਾ ਜਾਂ ਬਾਕੀ ਤੋਂ ਜਾਂ ਗਲੇ ਤੋਂ ਤੋਂ ਵੀ ਸੇ ਚੀਜ਼ ਤੋਂ ਤੂੰ ਪੈ ਗਿਆ ਉਸ ਚੀਜ਼ ਨੂੰ ਤੁਸੀਂ ਹੱਥ ਲਾ ਲਿਆ ਤੇ ਤਾਂ ਵੀ ਇੱਕ ਦੂਜੇ ਤੋਂ ਤੁਸੀਂ ਆਪਣੇ ਨੱਕ ਨੂੰ ਹੱਥ ਲਾ ਲਿਆ ਤੁਸੀਂ ਕਿਸੇ ਚੀਜ਼ ਨੂੰ ਪੈਨ ਨੂੰ ਕਿਸੇ ਦਾ ਹੱਥ ਲਾ ਲਿਆ ਪੈਨ ਤੋਂ ਬਾਅਦ ਤੁਸੀਂ ਆਪਣੇ ਨੱਕ ਨੂੰ ਹੱਥ ਲਾ ਲਿਆ ਤੇ ਇੱਕ ਦੂਜੇ ਤੋਂ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਕਿ ਕਦੋਂ ਤੋਂ ਸ਼ੁਰੂ ਹੋਇਆ ਹੈ ਕਿੰਨੇ ਦਿਨਾਂ ਇਹਨੇ ਤਕਰੀਬਨ 15-20 ਦਿਨ ਤੋਂ ਮਹੀਨੇ ਤੋਂ ਤਕਰੀਬਨ ਕਹਿ ਸਕਦੇ ਤੁਸੀਂ ਕਾਫੀ ਚੱਲਿਆ ਤੇ ਅੱਗੇ ਦੇ ਕੀ ਲੱਗਦੇ ਆ ਕਿ ਲੋਕ ਕਰਮੇ ਤੋਂ ਬਚਾ ਲੈ ਬਚਾ ਲਈ ਇੱਕ ਤਈ ਹੈ ਜੀ ਕਿ ਸਿਹਤ ਬਹੁਤ ਵਧੀਆ ਰੱਖਣ ਖਾਣਾ ਪੀਣਾ ਬਹੁਤ ਵਧੀਆ ਹੋਣਾ ਚਾਹੀਦਾ ਸਫਾਈ ਦਾ ਧਿਆਨ ਰੱਖਣ ਹੱਥ ਧੋਣ ਵਾਰੀ ਵਾਰੀ ਜੇ ਕਿਸੇ ਮਰੀਜ਼ ਨੂੰ ਘਰ ਦੇ ਵਿੱਚ ਹੈ ਤੇ ਉਸ ਤੋਂ ਥੋੜਾ ਜਿਹਾ ਪਾਸਾ ਰੱਖਣ ਉਸ ਨੂੰ ਅਲੱਗ ਕਮਰੇ ਵਿੱਚ ਬਿਠਾਇਆ ਜਾਵੇ ਤੇ ਐਵੇਂ ਹੋਰ ਜਿੱਥੇ ਵੀ ਕੱਟ ਹੈ ਖਾਸ ਕਰਕੇ ਜਿਵੇਂ ਸਕੂਲਾਂ ਦੇ ਵਿੱਚ ਆਇਕਲ ਬਹੁਤ ਫੈਲਿਆ ਹੈ ਟੀਚਰਸ ਦੀ ਕੰਪਲੇਂਟ ਆ ਰਹੀ ਹੈ ਪ੍ਰਿੰਸੀਪਲ ਦੇ ਘਾ ਰਿਹਾ ਹੈ ਕਿ ਸਾਡੇ ਬਹੁਤ ਬੱਚੇ ਐਬਸੈਂਟ ਨੇ ਕਾਰਨ ਕੀ ਹੈ ਕਿ ਉਹ ਜਦੋਂ ਕਲਾਸ 'ਚ ਜਾ ਕੇ ਬੈਠਦੇ ਹੈ ਇੱਕ ਦੂਸਰੇ ਤੋਂ ਹੀ ਹੋਈ ਜਾਂਦਾ ਹੈ ਤੁਸੀਂ ਇਹ ਸਲਾਹ ਦਿੰਦੇ ਆ ਕਿ ਜੇ ਕਿਸੇ ਮਰੀਜ਼ ਨੂੰ ਹੋ ਜਾਂਦਾ ਹੈ ਜਦੋਂ ਸਕੂਲ ਦੇ ਵਿੱਚ ਉਹਨੂੰ ਸਕੂਲ ਨਹੀਂ ਜਾਣਾ ਚਾਹੀਦਾ ਬੱਚੇ ਨੂੰ ਤੇ ਜੇ ਘਰ ਦੇ ਵਿੱਚ ਹੈ ਤਾਂ ਮਰੀਜ਼ ਨੂੰ ਥੋੜਾ ਜਿਹਾ ਇੱਕ ਅਲੱਗ ਪਾਇਆ ਜਾਵੇ ਤਾਂ ਕਿ ਇੱਕ ਦੂਜੇ ਤੋਂ ਨਾ ਖਤਰਨਾਕ ਕਿੰਨਾ ਹੈ ਇਹ ਤੇ ਕਿੰਨੇ ਦਿਨ ਰਹਿੰਦਾ ਤਕਰੀਬਨ ਸਾਰੇ ਮਰੀਜ਼ ਠੀਕ ਹੋ ਜਾਂਦੇ ਆ ਥੋੜਾ ਜਿਹਾ ਟਾਈਮ ਲੱਗਦਾ ਹੈ ਕਿ 8-10 ਦਿਨ ਵੀ ਲੱਗ ਜਾਂਦੇ ਨੇ 15 ਦਿਨ ਵੀ ਲੱਗ ਜਾਂਦੇ ਕਈਆਂ ਨੂੰ ਤਾਂ ਖਾਂਸੀ ਨੂੰ ਹਫ਼ਤਾ ਤਾਂ ਜ਼ਰੂਰ ਲੱਗ ਜਾਂਦਾ ਖਾਂਸੀ ਬੁਖਾਰ ਜ਼ੁਕਾਮ ਥੋੜਾ ਥੋੜਾ ਜਿੰਨਾ ਕੁ ਮਰੀਜ਼ ਚੰਗੀ ਤਰ੍ਹਾਂ ਧਿਆਨ ਰੱਖੇਗਾ ਲਿਕਵਿਡ ਜ਼ਿਆਦਾ ਲੈਣਾ ਚਾਹੀਦਾ ਉਹਨੂੰ ਪੀਣ ਵਾਲੀਆਂ ਚੀਜ਼ਾਂ ਵੱਧ-ਵੱਧ ਰਵੇ। ਬਾਕੀ ਜਿਵੇਂ ਡਾਕਟਰ ਦੀ ਸਲਾਹ ਦੇ ਨਾਲ ਉਹ ਆਪਣੀ ਮੈਡੀਸਿਨ ਰੈਗੂਲਰਲੀ ਲੈਂਦਾ ਰਹੇ। ਹਫ਼ਤੇ 10 ਦਿਨਾਂ ਤੱਕ तकरीबन ਸਾਰੇ ਮਰੀਜ਼ ਠੀਕ ਹੋ ਜਾਂਦੇ ਆ। ਵੀਰਾਂ ਟੈਸਟ ਵੀ ਹੈ ਜਿਹਦੇ ਨਾਲ ਪਤਾ ਲੱਗੇ। ਟੈਸਟ ਤੇ ਲੋੜ ਤਾਂ ਨਹੀਂ ਪੈਂਦੀ ਵੈਸੇ ਤਾਂ ਸਾਡਾ ਕਲੀਨिकल ਐਕਸਪੀਰੀਅੰਸ ਇੰਨਾ ਕੁ ਹੋ ਜਾਂਦਾ ਹੈ ਕਿ ਉਹਦੇ ਤੋਂ ਪਤਾ ਲੱਗ ਜਾਂਦਾ ਕਿ ਹਲਚਲ ਵਾਟਰ ਚੱਲ ਰਿਹਾ। ਵਿੱਚੋਂ ਕਦੇ-ਕਦਾਈਂ ਅਗੇ ਲੋਡ ਪਵੇ ਤਾਂ ਅਸੀਂ ਜਿਹੜੇ ਕੋ ਮਲੇਰੀਆ, ਟਾਈਫਾਇਡ, ਡੈਂਗੂ ਵਗਰਾ